ਵੇਖਿਆ, ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ। ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਵੇਖਿਆ, ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ। ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਵੇਖਿਆ, ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ। ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਵੇਖਿਆ, ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ। ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਵੇਖਿਆ, ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ। ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਵੇਖਿਆ, ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਛੱਡਣੇ ਨਹੀਂ ਸੁੱਕੇ ਬੜਾ ਸਹਿ ਕੇ ਵੇਖਿਆ। ਚੱਲ ਜੋ ਇਹ ਬੜੀ ਵਾਰੀ ਕਹਿ ਕੇ ਵੇਖਿਆ, ਇਹਨਾਂ ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਵੇਖਿਆ ਨਹੀਂ ਗੁੱਸਾ ਸਾਡਾ, ਵੇਖਿਆ ਪਿਆਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ, ਦੋ ਘੰਟੇ ਮਨਜ਼ੂਰੀ ਸਾਨੂੰ ਦੇ ਦੇ ਸਰਕਾਰ। ਧੂੰਆਂ ਧੂੰਆਂ ਕਰ ਦਾਂਗੇ ਵੈਰੀ ਦਾ ਮੁਲਕ।